ਮੈਂ ਰਮਨ ਕੁਮਾਰ ਮਲੋਟ, ਸੂਬਾ ਪ੍ਰਧਾਨ ਓਵਰੇਜ ਬੇਰੁਜ਼ਗਾਰ ਯੂਨੀਅਨ ਪੰਜਾਬ, ਸੂਬਾ ਆਗੂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਅੱਜ ਸਾਨੂੰ ਓਵਰੇਜ ਬੇਰੁਜ਼ਗਾਰ ਯੂਨੀਅਨ ਨੂੰ ਤੇ ਬੀਐਡ tet pass union ਨੂੰ ਸਬ ਕਮੇਟੀ ਦੀ ਜੋ ਮੀਟਿੰਗ ਮਿਲੀ ਹੋਈ ਸੀ, ਉਹ ਮੀਟਿੰਗ ਕਰਕੇ ਸੈਕਟਰੀਏਟ ਤੋਂ ਬਾਹਰ ਆਏ ਹਾਂ। ਔਰ ਜਿਹੜੀ ਉਹ ਮੀਟਿੰਗ ਹੈ, ਉਸ ਦੇ ਵਿੱਚ ਕਾਫੀ ਮਸਲਿਆਂ ਤੇ ਕਾਫੀ ਲੰਮਾ ਕਹਿ ਸਕਦੇ ਹਾਂ ਆਪਾਂ ਸਮਾਂ, ਘੱਟੋ ਘੱਟ ਅੱਧਾ ਘੰਟਾ ਹਰ ਮੁੱਦੇ ਤੇ ਵੱਖਰਾ ਵੱਖਰਾ ਬਹਿਸ ਹੋਈ ਹੈ ਇਹਨਾਂ ਨਾਲ ਔਰ ਸਾਰੀ ਡਿਟੇਲ ਦੇ ਵਿੱਚ ਗੱਲਬਾਤ ਹੋਈ ਹੈ। ਔਰ ਇਹਨਾਂ ਨੇ ਇਹ ਵੀ ਜਾਣੂ ਕਰਾਇਆ ਗਿਆ ਕਿ ਅਸੀਂ ਜਿਹੜਾ ਹੈਗਾ ਸੀ, ਕਿਉਂਕਿ ਸਰਕਾਰ ਦਾ ਇਹ ਰਵੱਈਆ ਸੀ ਕਿ ਤੁਹਾਡੀਆਂ ਜਿਹੜੀਆਂ ਯੂਨੀਅਨ ਜ਼ਿਆਦਾ ਹੋਣ ਕਰਕੇ ਜਿਹੜਾ ਐਜੂਕੇਸ਼ਨ ਦੇ ਜਿਹੜੇ ਕੋਈ ਮਸਲੇ ਆ ਬੇਰੁਜ਼ਗਾਰਾਂ ਦੀਆਂ, ਉਹ ਤਾਂ ਹੀ ਸਿਰੇ ਨਹੀਂ ਚੜ੍ਹ ਰਹੇ, ਸਾਡਾ ਇਸ਼ਤਿਹਾਰ ਜਿਹੜਾ ਭਰਤੀਆਂ ਦਾ ਨਹੀਂ ਨਿਕਲ ਰਿਹਾ। ਤਾਂ ਉਹਨਾਂ ਨੂੰ ਜਾਣੂ ਕਰਾਇਆ ਗਿਆ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਜਿਹੜਾ ਬਣਿਆ, ਉਸ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਚੁੱਕੇ ਹਾਂ। ਤਾਂ ਉਸ ਦੇ ਉਹਨਾਂ ਨੂੰ ਮੰਗ ਪੱਤਰ ਉਸੇ ਦੇ ਕੇ ਔਰ ਉਸ ਤੇ ਹੀ ਹਰੇਕ ਗੱਲ ਤੇ ਅੱਜ ਡਿਸਕਸ ਕੀਤਾ ਗਿਆ। ਤਾਂ ਉਸ ਤੇ ਮੰਤਰੀ ਸਾਹਿਬ ਜਿਹੜੇ ਸੀ, ਚੀਮਾ ਸਾਹਿਬ ਤੇ ਧਾਲੀਵਾਲ ਸਾਹਿਬ, ਉਹਨਾਂ ਦਾ ਰਿਸਪੌਂਸ ਚੰਗਾ ਸੀ ਔਰ ਐਜੂਕੇਸ਼ਨ ਸੈਕਟਰੀ ਕਮਲ ਕਿਸ਼ੋਰ ਜਾਦਵ ਵੀ ਹਾਜ਼ਰ ਸਨ ਆਪਦੇ ਅਮਲੇ ਨਾਲ। ਔਰ ਇਸ ਤੇ ਸਭ ਤੋਂ ਵੱਡੀ ਗੱਲ ਜਿਹੜੀ ਪਚਵੰਜਾ ਪਰਸੈਂਟ ਵਾਲਾ ਮੁੱਦਾ, ਉਮਰ ਹੱਦ ਛੋਟ ਵਾਲਾ ਮੁੱਦਾ, ਜਾਂ ਜਿਹੜੇ ਵਿਸ਼ਿਆਂ ਵਾਲੇ ਆਪਣੇ ਕਾਫੀ ਮੁੱਦੇ ਹੈ, ਜਾਂ ਜਿਹੜੇ ਲੈਕਚਰਰ ਦੇ ਵਿੱਚ ਸਬਜੈਕਟ ਵਾਲਾ ਮਸਲਾ ਹੈ ਔਰ ਆਉਣ ਵਾਲੀ ਭਰਤੀ ਦੇ ਵਿੱਚ ਗਿਣਤੀ ਦਾ ਮਸਲਾ ਜਿਹੜਾ ਪੰਜਾਬੀ, ਹਿੰਦੀ ਤੇ ਐਸਐਸਟੀ ਦੇ ਪੋਸਟਾਂ ਦਾ, ਸਾਰਿਆਂ ਤੇ ਜਦ ਗੱਲ ਹੋਈ ਤਾਂ ਉਸ ਤੇ ਜਿਹੜਾ ਹੈਗਾ ਚੀਮਾ ਸਾਹਿਬ ਦਾ ਸਪਸ਼ਟ ਇਹ ਸੀਗਾ ਕਿ ਜਲਦੀ ਹੀ ਸਾਰੇ ਮਸਲੇ ਹੱਲ ਕਰਕੇ ਇੱਕ ਵਧੀਆ ਇਹਨਾਂ ਨੂੰ ਇਸ਼ਤਿਹਾਰ ਦਿੱਤਾ ਜਾਵੇ, ਤਾਂ ਕਿ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਪਹਿਲਾਂ ਇੱਕ ਅਸੀਂ ਇਸ਼ਤਿਹਾਰ ਜਾਰੀ ਕਰ ਸਕੀਏ ਸਰਕਾਰੀ ਪੋਸਟਾਂ ਦਾ। ਤਾਂ ਇਸ ਲਈ ਉਹਨਾਂ ਨੇ ਕੇ ਕੇ ਯਾਦਵ ਦੀ ਡਿਊਟੀ ਲਾਈ ਹੈ ਔਰ ਉਹਨਾਂ ਨੇ ਵੀ ਅਗਲੇ ਹਫਤੇ ਹੀ ਦੁਬਾਰਾ ਸਾਰੀਆਂ ਯੂਨੀਅਨਾਂ, ਜਿੰਨੀਆਂ ਵੀ ਆਪਣੀਆਂ ਬੇਰੁਜ਼ਗਾਰ ਯੂਨੀਅਨਾਂ ਸਾਂਝੇ ਮੋਰਚੇ ਦੇ ਵਿੱਚ ਹੈ, ਉਹਨਾਂ ਨੂੰ ਇਕੱਠਿਆਂ ਦੇ ਰੂਪ ਦੇ ਵਿੱਚ ਇੱਕ ਮੀਟਿੰਗ ਲਈ ਸੱਦਾ ਦੇਣ ਦਾ ਜਿਹੜਾ ਕਿਹਾ, ਉਹ ਸੱਦਾ ਜਿਹੜਾ ਅਗਲੇ ਹਫਤੇ ਸੌ ਪਰਸੈਂਟ ਬੁੱਧਵਾਰ ਦਾ ਹੋਊਗਾ ਜਾਂ ਹਜੇ ਆਪਾਂ ਨੂੰ ਜਾਣੂ ਕਰਾ ਦਿੱਤਾ ਜਾਊਗਾ ਕਿ ਜਿਹੜੇ ਸਾਰੇ ਮਸਲਿਆਂ ਤੋਂ ਕਹਿੰਦਾ ਨਿਬੇੜ ਕੇ ਮੈਂ ਜਲਦੀ ਇਸ਼ਤਿਹਾਰ ਦੇ ਸਕਾਂ ਮਾਸਟਰ ਕੇਡਰ ਦਾ, ਈਟੀਟੀ ਦਾ ਤੇ ਲੈਕਚਰਰ ਦਾ। ਸਾਰੇ ਹੀ ਜਿਹੜਾ ਇਸ਼ਤਿਹਾਰ ਤਾਂ ਹੀ ਦਿੱਤੇ ਜਾਣਗੇ, ਉਹ ਕਹਿੰਦਾ, ਜੇਕਰ ਸਾਰੀਆਂ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਹੱਲ ਹੋਣਗੀਆਂ। ਇਸ ਕਰਕੇ ਹੁਣ ਜਿਹੜਾ ਸਾਂਝਾ ਮੋਰਚਾ ਜਿਹੜਾ ਹੈਗਾ, ਉਸ ਦੇ ਵਿੱਚ ਜਿੰਨੀਆਂ ਯੂਨੀਅਨ ਹੈ, ਉਹ ਸਾਰੀਆਂ ਇਕੱਠੇ ਰੂਪ ਦੇ ਵਿੱਚ ਅਗਲੇ ਹਫਤੇ ਇੱਥੇ ਇਹਨਾਂ ਨਾਲ ਮੀਟਿੰਗ ਕਰਨ ਦੇ ਲਈ ਆਪਾਂ ਨੂੰ ਸੱਦਾ ਆਊਗਾ। ਤੇ ਜਿਹੜਾ ਆਪਣਾ ਅਗਲਾ ਸੰਘਰਸ਼ ਹੈ, ਉਸ ਦੀ ਰੂਪਰੇਖਾ ਵੀ ਉਲੀਕਣ ਦੇ ਲਈ ਚਾਹੇ ਆਪਾਂ ਕਿਹਾ ਸੀ ਜੇ ਮੀਟਿੰਗ ਸਾਡੀ ਬੇਸਿੱਟਾ ਰਹਿੰਦੀ ਹੈ ਤਾਂ ਚਾਰ ਫਰਵਰੀ ਨੂੰ ਜਿਹੜਾ ਸੰਗਰੂਰ ਘਿਰਾਓ ਕੀਤਾ ਜਾਊਗਾ। ਇਸ ਮਸਲੇ ਤੇ ਕੀ ਅੱਗੇ ਅਸੀਂ ਫੈਸਲਾ ਲੈਂਦੇ ਆ, ਬੇਰੁਜ਼ਗਾਰ ਸਾਂਝੇ ਮੋਰਚੇ ਦੇ ਸਾਰੇ ਸੂਬਾ ਕਨਵੀਨਰ ਜਿਹੜੇ ਹੈਗੇ ਆ, ਸ਼ਾਮ ਨੂੰ ਇੱਕ ਉਹਨਾਂ ਦੀ ਮੀਟਿੰਗ ਕੀਤੀ ਜਾਊਗੀ ਔਰ ਉਸ ਤੋਂ ਬਾਅਦ ਅਗਲਾ ਜਿਹੜਾ ਹੈਗਾ ਕੋਈ ਵੀ ਡਿਸੀਜਨ ਹੋਊਗਾ ਤਾਂ ਫਿਰ ਉਸ ਦੇ ਬਾਰੇ ਦੱਸਿਆ ਜਾਊਗਾ।